ਬਿਜਲੀ ਦੀ ਮਾੜੀ ਸਪਲਾਈ ਦੇ ਚਲਦੇ ਕਪੂਰਥਲਾ ਇਲਾਕੇ ਦੇ ਕਿਸਾਨਾਂ ਵੱਲੋਂ ਭਾਰਤੀ ਕਿਸਾਨ ਯੂਨੀਅਨ ਇਕਤਾ ਡਕੋਂਡਾ ਦੀ ਜੀਲਾ ਕਾਇਦੇਗਵਾਈ ਹਿੱਟ ਪਾਵਰਕੋਮ ਦੇ ਦਫ਼ਤਰ ਅੱਗੇ ਤਣਾ ਪ੍ਰਦਰਸ਼ਨ ਕੀਤਾ ਗਿਆ। ਬਿਜਲੀ ਬੋਰਡ ਅਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਕਿਸਾਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਕਿਸਾਨਾਂ ਨੂੰ ਮੋਟਰਾਂ ਉਤੇ 8 ਘੰਟੇ ਬਿਜਲੀ ਸਪਲਾਈ ਦੇਣ ਦੇ ਦਾਅਵੇ ਹਵਾ-ਹਵਾਈ ਹੋ ਰਹੇ ਨੇ। ਮਸਾ ਕਿਸਾਨਾਂ ਨੂੰ 5 ਘੰਟੇ ਬਿਜਲੀ ਸਪਲਾਈ ਮਿਲ ਰਹੀ ਹੈ। ਉਹਨਾਂ ਕਿਹਾ ਕਿ ਪਾਵਰ ਕਟਾਂ ਦੇ ਕਾਰਨ ਕਿਸਾਨਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਹੈ ਕਿ ਜੇ ਮਸਲਾ ਛੇਤੀ ਹੱਲ ਨਾ ਹੋਇਆ ਤਾਂ 17 ਜੁਲਾਈ ਨੂੰ ਵੱਡਾ ਪ੍ਰਦਰਸ਼ਨ ਕਰਨਗੇ, ਰੋਡ ਜਾਮ ਕਰਨਗੇ ਜਿਸ ਦੀ ਜ਼ਿੰਮੇਵਾਰੀ ਪਾਵਰ ਕਮੇਟੀ ਸਰਕਾਰ ਦੀ ਹੋਵੇਗੀ। ਇਹ ਜਿਹੜਾ ਤਾਨਾ ਪ੍ਰਦਰਸ਼ਨ ਆ ਕਿਸਾਨੀ ਸੰਕਟ ਅੰਦਰ ਬਿਜਲੀ ਦੀ ਜਿਹੜੀ ਪ੍ਰੋਬਲਮ ਆ ਖਾਸ ਕਰਕੇ ਸਬਜ਼ੀ ਏਰੀਆ ਜਿਹੜਾ ਆ ਉਹਦੇ ਵਿੱਚ ਬਿਜਲੀ ਦੀ ਬਹੁਤ ਵੱਡੀ ਪ੍ਰੋਬਲਮ ਆ। ਅਤੇ ਤਾਂ ਪਾਵਰ ਕਟ ਪਾਵਰ ਕਟਾਂ ਨੇ ਪਹਿਲੀ ਗੱਲ ਤਾਂ ਕਿਸਾਨ ਸਦਾਈ ਕੀਤਾ ਪਿਆ। ਪਾਵਰ ਕੱਟ ਦਾ ਜਿਹੜਾ ਪਾਵਰ ਕੱਟਦਾ ਹੈ ਜਦੋਂ ਮੈਸੇਜ ਲਿਖਦੇ ਆ ਉਹਦੇ ਵਿੱਚ ਕੋਈ ਟਾਈਮ ਨਹੀਂ ਹੁੰਦਾ ਪਾਵਰ ਕੱਟ ਕਿੰਨਾ ਆ ਉਹਦੇ ਵਿੱਚ ਕਿਸਾਨ ਉਲਝ ਕੇ ਰਹਿ ਜਾਂਦਾ ਕਿ ਮੈਂ ਜਿਹੜਾ ਹੁਣ ਧੁੰਨੇ ਦੀ ਫਸਲ ਦੀ ਲਗਾਈ ਜਿਹੜੀ ਆ ਬਹੁਤ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਉਹਦੇ ਵਿੱਚ ਲੇਬਰ ਖੇਤਾਂ ਜਾ ਕੇ ਬੈਠੀ ਹੁੰਦੀ ਆ ਜਦੋਂ ਫਾਲਟ ਪੈਂਦਾ ਉਹਦੇ ਵਿੱਚ ਤੁਸੀਂ ਜਈ ਨਾ ਜਾਂ ਕਿਸੇ ਹੋਰ ਅਧਿਕਾਰੀ ਨਾਲ ਗੱਲਬਾਤ ਕਰਕੇ ਕਰ ਸਕਦੇ ਵੀ ਜਿਹੜਾ ਫਾਲਟ ਕਿੰਨੇ ਚੱਜ ਕਲੀਅਰ ਹੋ ਜਾਊਗਾ ਪਾਵਰ ਕੱਟ ਦਾ ਕਲੀਅਰ ਹੋਣ ਦਾ ਮਤਲਬ ਹੀ ਕੋਈ ਨਹੀਂ ਨਾ ਉਹਦੀ ਕੰਪਨਸੇਸ਼ਨ ਆ ਆਵਰ ਕਟਾ ਕਰਕੇ ਜਿਹੜਾ ਸਾਡਾ ਸਾਰਾ ਏਰੀਆ ਬਿਜਲੀ ਦਾ ਉਹ ਬਹੁਤ ਪ੍ਰਭਾਵਿਤ ਆ। ਕਿਸਾਨ ਜਿਹੜੇ ਆ ਉਹ ਬਹੁਤ ਜਾਨੇ ਪਰੇਸ਼ਾਨ ਆ। ਜਿਹਨਾਂ ਤੇ ਲੇਬਰਾਂ ਵੀ ਵੱਧ ਚੜ ਰਹੀਆਂ ਔਰ ਲੇਬਰਾਂ ਦੀ ਕਮਾਈ ਦੇ ਵਿੱਚ ਵੀ ਜਿਹੜਾ ਬਹੁਤ ਟਾਟਾ ਪੈ ਰਿਹਾ। ਜਿਹੜੇ ਲੇਬਰ ਨੇ ਸਵੇਰ ਤੋਂ ਜਾ ਕੇ ਦੋ ਕਿੱਲੇ ਝੋਨਾ ਲਾਉਣਾ ਹੁੰਦਾ। ਉਦੋਂ ਉਹਨੂੰ ਅੱਗੇ ਤੋਂ ਪਾਣੀ ਨਹੀਂ ਮਿਲਦਾ ਜਾ ਕੇ ਤਾਂ ਲੇਬਰ ਵੀ ਖਰਾਬ ਹੁੰਦੀ। ਇਸ ਕਰਕੇ ਬਿਜਲੀ ਦਾ ਜਿਹੜਾ ਬਹੁਤ ਵੱਡਾ ਸੰਕਟ ਆ ਸਾਡੇ ਅੰਦਰ ਅਸੀਂ ਬਿਜਲੀ ਬੋਰਡ ਦੇ ਜਿਹੜੇ ਅਧਿਕਾਰੀ ਆ ਉਹਨਾਂ ਦੇ ਨਾਲ ਗਾਇ ਬਗਾਏ ਦੂਏ ਚੌਥੇ ਤੱਕ ਗੱਲ ਕਰਦੇ ਰਹਿੰਦੇ ਆ ਪਰ ਕਦੇ ਤਾਂ ਉਹ ਕਹਿੰਦੇ ਆ ਕਿ ਥਰਮਲ ਖਰਾਬ ਆ ਪਰ ਜਦੋਂ ਇਲੈਕਸ਼ਨ ਹੁੰਦੀ ਆ ਉਦੋਂ ਥਰਮਲ ਸਾਰੇ ਠੀਕ ਹੋ ਜਾਂਦੇ ਆ ਅੱਦੇ ਪ੍ਰੋਬਲਮ ਨਹੀਂ ਹੁੰਦੀ 12 ਤੋਂ 14 ਘੰਟੇ ਉਦੋਂ ਲਾਈਟ ਵੀ ਦਿੰਦੇ ਆ ਪਰ ਜਦੋਂ ਇਲੈਕਸ਼ਨ ਖਤਮ ਹੋ ਜਾਂਦੀ ਆ ਨਾ ਰਹੀ ਬਿਜਲੀ ਦਾ ਪਾਵਰ ਕਟ ਹਾਲਟ ਪਾਵਰ ਕਟ ਹਾਲਟ ਜਿਹਦੇ ਨਾਲ ਕਿਸਾਨ ਬਹੁਤ ਜ਼ਿਆਦਾ ਪਰੇਸ਼ਾਨ ਨੇ ਅਸੀਂ ਮੰਨ ਕਰਦੇ ਹਾਂ ਕਿ ਜੇ ਜਿਹੜੀ 8 ਘੰਟੇ ਬਿਜਲੀ ਆ ਸਾਨੂੰ ਉਹ ਨਿਰੰਤਰ ਦਿੱਤੀ ਜਾਵੇ ਜਿਹੜਾ ਹਾਲਟ ਪੈਂਦਾ ਉਹਦੀ ਕੰਪਨਸੇਸ਼ਨ ਦਿੱਤੀ ਜਾਵੇ ਜਿਹੜੇ ਪੀਸੀ ਘਟਿਆ ਉਹ ਬਿਲਕੁਲ ਬੰਦ ਕੀਤੇ ਜਾਣ ਜੇ ਪੀਸੀ ਘਟੇ ਇਸ ਤਰ੍ਹਾਂ ਹੀ ਰਹੇ ਅਸੀਂ ਸੰਯੁਕਤ ਮੋਰਚੇ ਅੰਦਰ ਗੱਲ ਕਰਕੇ ਪਟਿਆਲੇ ਦਾ ਜਿਹੜਾ ਬਿਜਲੀ ਘਾ ਰਿਆ ਉਹ ਕੀ ਰਾਂਗੇ ਔਰ ਕਪੂਰਸਲੇ ਦਾ ਜਿਹੜਾ ਸਾਡਾ ਹੁੰਦਾ ਅੱਜ ਦਾ ਪ੍ਰੋਗਰਾਮ ਹੈ ਕਿ ਸਾਨੂੰ ਅੱਜ ਤੱਕ ਜੇ ਬਿਜਲੀ ਅਧਿਕਾਰੀਆਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਸਾਨੂੰ ਕੋਈ ਉਹਦੇ ਬਾਰੇ ਅਸਲ ਤਾਂ ਆਕੇ ਅਸੀਂ ਤੁਹਾਡੀ ਬਿਜਲੀ ਦਾ ਸੰਕਟ ਠੀਕ ਕਰਦੇ ਆਂਗੇ ਜੇ ਉਹਨਾਂ ਨੇ ਸਾਨੂੰ ਭਰੋਸੇ 'ਚ ਨਹੀਂ ਲੈਂਦੇ ਤਾਂ ਅਸੀਂ ਬੁੱਧਵਾਰ ਨੂੰ ਸਮੁੱਚੇ ਕਿਸਾਨ ਪਿੰਡਾਂ ਜੋ ਟਰਾਲੀਆਂ ਟਰੈਕਟਰ ਲੈ ਕੇ ਆਕੇ ਪਹਿਲਾਂ ਬਿਜਲੀ ਦਫ਼ਤਰ ਕੇ ਰਾਂਗੇ ਉਸ ਤੋਂ ਬਾਅਦ ਅਸੀਂ ਆਪਣਾ ਅਗਲਾ ਰੋਸ ਜਿਹੜਾ ਹੋ ਸਕਦਾ ਹੈ ਸ਼ਹਿਰ ਬਾਜ਼ਾਰਾਂ ਅੰਦਰ ਵੀ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਜਾਈਏ ਤਾਂ ਜੋ ਉਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਸ਼ਹਿਰਾਂ 'ਚ ਬੈਠੇ ਆ ਆਮ ਆਦਮੀ ਪਾਰਟੀ ਦੇ ਉਧੇਦਾਰ ਕਿ ਕਿਸਾਨੀ ਜਿਹੜੀ ਉਹ ਸੰਕਟ ਵਿੱਚ ਆ ਕਿਸਾਨੀ ਦੀ ਵੀ ਕੋਈ ਲੋੜ ਹੈ ਇਹਨਾਂ ਦੀਆਂ ਜਿਹੜੀਆਂ ਦੁਕਾਨਦਾਰੀਆਂ ਚੱਲਦੀਆਂ ਉਹ ਕਿਸਾਨਾਂ ਸਿਰ ਤੋਂ ਚੱਲਦੀਆਂ ਪਰ ਜਦੋਂ ਕਿਸਾਨ ਨੂੰ ਬਿਜਲੀ ਦੀ ਲੋੜ ਹੁੰਦੀ ਹੈ ਉਦੋਂ ਕਦੇ ਇਹਨਾਂ ਨੇ ਫੋਨ ਕਰਕੇ ਵੀ ਨਹੀਂ ਪੁੱਛਿਆ ਕਿ ਤੁਹਾਡੇ ਪਿੰਡਾਂ 'ਚ ਬਿਜਲੀ ਦੇ ਕੀ ਹਾਲਾਤ ਹੈ। ਸਾਹਿਬ ਜੀ ਨੇ ਤੁਹਾਨੂੰ ਦੱਸਿਆ ਹੀ ਆ ਕਿ ਜਿਹੜੀ ਲੈਟ ਆ ਉਹ ਬਲ ਬੈਨ ਜਿਹੜੀ ਆ ਦੀ ਸਪਲਾਈ ਬਹੁਤ ਜ਼ਿਆਦੀ ਕਟਾ ਦਿੱਤੀ ਆ ਤੇ ਜਾਂ ਕੇ ਪੀਸੀ ਕੱਟ ਪੀਸੀ ਕੱਟ ਇਹ ਵੀ ਤਾਂ ਆਪਣੇ ਦਫ਼ਤਰ ਵਿੱਚੋਂ ਅਗਲ-ਅਗਲ ਭੇਜ ਜਾਂਦੇ ਸਾਨੂੰ ਤੇ ਵੀ ਨਹੀਂ ਪਤਾ ਪਿੱਛੇ ਲੱਗਾ ਜਾਂ ਨਹੀਂ ਲੱਗਾ। ਇਹਨਾਂ ਦੇ ਕਹਿਣ ਤੇ ਮੈਸੇਜ ਆ ਜਾਂਦਾ ਪੀਸੀ ਕੱਟ ਲੱਗਾ ਆ। ਕਹਿੰਦੇ ਕਿ 8 ਘੰਟੇ ਦੇ ਬਜਾਏ ਜੇ 8 ਵਾਰੀ ਟੱਟ ਲਾ ਲਾ ਦਿੰਦੇ ਆ ਤੇ ਜਿਹੜਾ ਸਾਡਾ ਖੇਤ ਆ ਜਿਹੜਾ ਪਹਿਲਾ ਭਰਿਆ ਉਹ ਵੀ ਬੇਕਾਰ ਹੀ ਜਾਂਦਾ ਆ। ਇੱਕ ਤਾਂ ਪਾਣੀ ਦੀ ਵੇਸਟ ਹੋ ਰਹੀ ਆ ਤੇ ਦੂਸਰਾ ਜਿਹੜਾ ਹੈ ਜਿਹੜੀ ਲੈਟਰ ਨਹੀਂ ਆ ਰਹੀ ਪਿੰਡਾਂ ਵਿੱਚ ਜਿਹੜੀ ਖੇਤੀ ਆ ਉਹ ਨਹੀਂ ਸੀ ਸਹੀ ਤਰੀਕੇ ਨਾਲ ਸਾਡੀ ਚੱਲ ਰਹੀ। ਕਿੰਨਾ ਕਿ ਨੁਕਸਾਨ ਹੋ ਰਿਹਾ ਜ਼ਿਮੀਦਾਰ। ਜ਼ਿਮੀਦਾਰ ਦਾ ਜਿਹੜਾ ਝੋਨਾ ਆ ਤਕਰੀਬਨ ਕਹਿ ਸਕਦੇ ਆ 70 ਤੋਂ 80% ਜਿਹੜੀ ਇਹਦੀ ਬਜਾਈ ਹੋ ਗਈ ਆ। ਅੱਜ ਜਿਹੜੀ 20-25% ਰਹਿ ਗਈ ਆ। ਉਹ ਵੀ ਆ بارش ਜੇ ਕੁਦਰਤ ਇਹਨਾਂ ਸਾਥ ਨਾ ਦਿੰਦੀ ਹੋ ਸਕਦਾ ਸਾਡਾ ਜਿਹੜਾ ਲੱਗਾ ਹੋਇਆ ਝੋਨਾ ਸੀ ਉਹਦਾ ਵੀ ਨੁਕਸਾਨ ਬਹੁਤ ਜ਼ਿਆਦਾ ਹੋ ਜਾਣਾ ਸੀਗਾ ਤੇ ਜੇ ਸਰਪੰਚ ਸਾਹਿਬ ਨੇ ਲਾਈਟ ਦੇ ਰਿਆ ਇਹ ਲੱਗਦਾ ਨਹੀਂ ਸਾਡਾ ਅਗਲਾ ਝੋਨਾ ਜਿਹੜਾ ਵੀ ਲੱਗ ਜਾਊਗਾ ਪਿਛਲੇ ਝੋਨੇ ਨੂੰ ਨਹੀਂ ਪਾਣੀ ਪੂਰਾ ਆ ਰਿਹਾ ਬਹੁਤ ਜ਼ਿਆਦਾ ਜਿਹੜੀ ਇਹ ਸਪਲਾਈ ਆ ਇਸੇ ਕਰਕੇ ਇਹ ਸਾਡਾ ਸ਼ੌਕ ਨਹੀਂ ਮਜਬੂਰੀ ਹੈ ਇਨੀ ਧੁੱਪ ਦੇ ਵਿੱਚ ਜਿਹੜਾ ਅਸੀਂ ਬੈਠੇ ਆ ਉਹ ਪ੍ਰਸ਼ਾਸਨ ਨੂੰ ਅਸੀਂ ਇਹ ਆ ਵੀ ਸਾਡੇ ਜਿਹੜਾ ਕਿਸਾਨਾਂ ਦਾ ਜਿਹੜੀ ਲਾਈਟ ਇਹਨੂੰ ਬਿਲਕੁਲ ਨਿਰੰਤਰ 8 ਘੰਟੇ ਦਿੱਤੀ ਜਾਵੇ